ਰੈਡੀ। ਮਾਤਾ-ਪਿਤਾ ਸਾਨੂੰ ਦੁਨੀਆ ਦੇਖਣ ਦਾ ਮੌਕਾ ਦੇਣ ਵਾਲੇ ਸਾਡੇ ਪਾਲਣਹਾਰ ਧਰਤੀ ਉੱਤੇ ਰੱਬ ਦਾ ਰੂਪ ਹੁੰਦੇ ਹਨ ਡੰਡੀ। ਸਾਡੀ ਹਰ ਨਿੱਕੀ-ਨਿੱਕੀ ਗੱਲ ਦਾ ਫਿਕਰ ਸਾਡੇ ਮਾਪਿਆਂ ਨੂੰ ਹੁੰਦਾ ਹੈ ਡੰਡੀ। ਦੁਨੀਆ ਉੱਤੇ ਸ਼ਾਇਦ ਹੀ ਕੋਈ ਅਜਿਹਾ ਮਾਂ-ਬਾਪ ਹੋਵੇਗਾ ਜੋ ਆਪਣੇ ਬੱਚੇ ਦੇ ਮੂੰਹੋਂ ਨਿਕਲੀ ਖਾਹਿਸ਼ ਅਧੂਰੀ ਰਹਿਣ ਦਿੰਦਾ ਹੋਵੇ ਡੰਡੀ। ਮੰਨਿਆ ਕਿ ਜ਼ਿੰਦਗੀ ਦੀ ਰਫ਼ਤਾਰ ਅੱਜਕੱਲ੍ਹ ਬੜੀ ਤੇਜ਼ ਹੈ ਡੰਡੀ। ਪਰ ਮਾਤਾ-ਪਿਤਾ ਦਾ ਸਾਡੇ ਜੀਵਨ ਵਿੱਚ ਇੱਕ ਮਹੱਤਵਪੂਰਨ ਸਥਾਨ ਹੈ ਅਤੇ ਰਹਿੰਦੀ ਦੁਨੀਆ ਤੱਕ ਰਹੇਗਾ ਡੰਡੀ। ਮਾਂ-ਬਾਪ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ ਡੰਡੀ। ਇਹ ਰਿਸ਼ਤਾ ਨਾ ਸਿਰਫ ਇਨਸਾਨ ਬਲਕਿ ਹਰ ਪਸ਼ੂ-ਪੰਛੀ ਅਤੇ ਜੀਵ-ਜੰਤੂਆਂ ਲਈ ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ ਡੰਡੀ। ਮਾਂ-ਬਾਪ ਲਈ ਉਹਨਾਂ ਦੇ ਬੱਚੇ ਹੀ ਉਹਨਾਂ ਦਾ ਸਹਾਰਾ ਬਣਦੇ ਹਨ ਡੰਡੀ। ਪਰ ਸਮੇਂ ਦੇ ਬਦਲਦੇ ਹੀ ਬੱਚਿਆਂ ਦਾ ਆਪਣੇ ਮਾਪਿਆਂ ਪ੍ਰਤੀ ਰਵੱਈਏ ਵਿੱਚ ਕੁਝ ਪਰਿਵਰਤਨ ਆ ਗਿਆ ਹੈ ਡੰਡੀ। ਇਸੇ ਕਰਕੇ ਹੁਣ ਬਹੁਤੇ ਘਰਾਂ ਵਿੱਚ ਮਾਪਿਆਂ ਵਿੱਚ ਵੀ ਆਪਣੇ ਬੱਚਿਆਂ ਪ੍ਰਤੀ ਪਿਆਰ ਵਿੱਚ ਬਦਲਾਅ ਦਿਖਾਈ ਦੇਣ ਲੱਗਾ ਹੈ ਡੰਡੀ। ਹੁਣ ਇਸ ਰਿਸ਼ਤੇ ਦੀਆਂ ਕਦਰਾਂ-ਕੀਮਤਾਂ ਘਟ ਰਹੀਆਂ ਹਨ ਡੰਡੀ। ਪੈਸੇ ਦੀ ਅੰਨ੍ਹੀ ਦੌੜ ਸਦਕਾ ਅਤੇ ਸਮੇਂ ਦੀ ਘਾਟ ਹੋਣ ਕਰਕੇ ਪਰਿਵਾਰ ਟੁੱਟ ਰਹੇ ਹਨ ਡੰਡੀ। ਬੱਚਿਆਂ ਦੇ ਕੋਲ ਆਪਣੇ ਮਾਪਿਆਂ ਲਈ ਬਿਲਕੁਲ ਵੀ ਸਮਾਂ ਨਹੀਂ ਹੁੰਦਾ, ਜਿਸ ਨਾਲ ਉਹ ਆਪਣੇ ਮਾਪਿਆਂ ਦੀ ਵਧੀਆ ਦੇਖਭਾਲ ਕਰਨ ਅਤੇ ਉਹਨਾਂ ਨੂੰ ਸਮਾਂ ਦੇ ਸਕਣ ਡੰਡੀ। ਬੱਚੇ ਤਾਂ ਬਸ ਆਪਣੀ ਦੁਨੀਆ ਵਿੱਚ ਹੀ ਰੁੱਝੇ ਰੈਡੀ ਰਹਿੰਦੇ ਹਨ ਡੰਡੀ। ਮਾਂ ਅਤੇ ਬਾਪ ਦੋਵੇਂ ਅਜੋਕੇ ਮਹਿੰਗਾਈ ਸਮੇਂ ਵਿੱਚ ਕੰਮਕਾਜੀ ਹੋ ਗਏ ਹਨ ਡੰਡੀ। ਘਰੋਂ ਬਾਹਰ ਕੰਮ ਕਰਨ ਜਾਣ ਕਰਕੇ ਕਈ ਵਾਰ ਮਾਂ-ਬਾਪ ਦੀ ਬੱਚਿਆਂ ਉੱਤੇ ਨਿਗਰਾਨੀ ਬਹੁਤ ਘਟ ਜਾਂਦੀ ਹੈ ਅਤੇ ਬੱਚੇ ਵਿਗੜ ਵੀ ਜਾਂਦੇ ਹਨ ਡੰਡੀ। ਮਾਂ-ਬਾਪ ਦੇ ਕੰਮਕਾਜੀ ਹੋਣ ਕਰਕੇ ਹੀ ਬਹੁਤ ਸਾਰੇ ਸੰਯੁਕਤ ਪਰਿਵਾਰਾਂ ਦੀ ਗਿਣਤੀ ਘੱਟ ਹੋਣ ਲੱਗ ਪਈ ਹੈ ਅਤੇ ਪਰਿਵਾਰ ਬਹੁਤ ਛੋਟੇ ਹੋਣ ਲੱਗ ਪਏ ਹਨ ਡੰਡੀ। ਮਾਂ-ਬਾਪ ਦਾ ਰਿਸ਼ਤਾ ਇੱਕ ਅਜਿਹਾ ਰਿਸ਼ਤਾ ਹੈ ਜਿਸ ਵਿੱਚ ਉਹ ਆਪਣੇ ਬੱਚਿਆਂ ਲਈ ਜੀਵਨ ਵਿੱਚ ਹਰ ਕੁਰਬਾਨੀ ਕਰਨ ਲਈ ਤਿਆਰ ਹੋ ਜਾਂਦੇ ਹਨ ਡੰਡੀ। ਇਸੇ ਕਰਕੇ ਉਹ ਆਪਣੇ ਬੱਚਿਆਂ ਦੀ ਹਰ ਛੋਟੀ ਵੱਡੀ ਇੱਛਾ ਨੂੰ ਵੀ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਨ ਡੰਡੀ। ਮਾਪਿਆਂ ਦਾ ਦੇਣਾ ਇਸ ਜਨਮ ਵਿੱਚ ਕਦੇ ਕੋਈ ਨਹੀਂ ਦੇ ਸਕਦਾ ਡੰਡੀ। ਕਿਸਮਤ ਵਾਲੇ ਹਨ ਉਹ ਲੋਕ ਜਿਨ੍ਹਾਂ ਦੇ ਕੋਲ ਰੱਬ ਰੂਪੀ ਮਾਂ-ਬਾਪ ਹਨ ਡੰਡੀ। ਉਹਨਾਂ ਦੀ ਕਦਰ ਕਰੋ ਡੰਡੀ। ਪਰੰਤੂ ਅੱਜ ਕੱਲ੍ਹ ਪੈਸੇ ਕਰਕੇ ਵੀ ਬਹੁਤ ਸਾਰੇ ਬੱਚੇ ਆਪਣੇ ਮਾਪਿਆਂ ਨੂੰ ਛੱਡ ਰਹੇ ਹਨ ਡੰਡੀ। ਕਈ ਵਾਰ ਤਾਂ ਹਾਲਾਤ ਇਹ ਬਣ ਜਾਂਦੇ ਹਨ ਕਿ ਪਿਤਾ ਦੀ ਮੌਤ ਤੋਂ ਬਾਅਦ ਮਾਂ ਨੂੰ ਸੰਭਾਲਣਾ ਵੀ ਬੱਚਿਆਂ ਲਈ ਬਹੁਤ ਔਖਾ ਹੋ ਜਾਂਦਾ ਹੈ ਡੰਡੀ। ਕਈ ਘਰਾਂ ਵਿੱਚ ਤਾਂ ਭਰਾਵਾਂ ਭੈਣਾਂ ਦੀ ਆਪਸੀ ਨਾਰਾਜ਼ਗੀ ਕਰਕੇ ਮਾਪਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਡੰਡੀ। ਪੁਰਾਣੇ ਸਮੇਂ ਵਿੱਚ ਘਰਾਂ ਵਿੱਚ ਵਧੇਰੇ ਬੱਚੇ ਹੁੰਦੇ ਸਨ ਅਤੇ ਉਹ ਆਪਣੇ ਮਾਪਿਆਂ ਨੂੰ ਵਧੀਆ ਢੰਗ ਨਾਲ ਸੰਭਾਲ ਲੈਂਦੇ ਸਨ।